ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਵੱਡੀ ਵੈੜ ਦਿਖਾਉਣੀ ਹੈ, HF ਦੀ ਇਹ ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਪਿੰਡ ਕੋਠੇ ਵਾਹਿਗੁਰੂਪੁਰਾ, ਕੋਟ ਦੋਨਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ। ਠੀਕ ਹੈ, ਕੋਟ ਦੋਨੇ ਦੇ ਨਾਲ ਕੋਠੇ ਆ ਗਏ ਆਪਣੇ, ਹਨਾ?
ਕੋਟ ਦੋਨੇ ਦੇ ਨਾਲ ਹੀ ਆ।
ਠੀਕ ਹੈ, ਮੋਬਾਈਲ ਨੰਬਰ ਆਪਣਾ?
62806 25844।
62806 25 25844।
844।
ਤੇ ਜਿਹੜੀ ਆਪਾਂ ਤੇਰੀ ਅੱਜ ਬੈੜ ਦੇਖੀ ਜਾਂਦੇ ਆ, ਇਹ ਸੂਆ ਕਿਹੜਾ ਸੂੰਦੀ ਆ?
ਇਹ ਸੂਆ ਦਾ ਵੀਰੇ ਦੂਜੇ ਹੀ ਆ, ਊਂ ਚਾਹੇ ਕੋਈ ਤੀਜਾ ਮੰਨ ਲੈ ਇਹਨੂੰ।
ਠੀਕ ਠੀਕ ਹੈ।
ਇਹਨੇ ਵਿੱਚ ਦੀ ਮੰਨ ਕੇ ਚੱਲ ਵੀ ਬਰਾ ਭੰਨਿਆ ਹੋਇਆ ਇੱਕ।
ਠੀਕ ਹੈ, ਮੰਨ ਕੇ ਜਾ ਥੋੜਾ ਸਾਲ ਦਾ ਗੈਪ ਪਾ ਕੇ ਫੇਰ ਬਣੀ ਆ।
ਹਾਂ, ਗੈਪ ਪਾ ਕੇ ਉਹ ਹੋਈ।
ਠੀਕ ਹੈ, ਕੱਦ ਕਾਠ ਤਾਂ ਜ਼ਿਆਦਾ ਹੋਇਆ ਪਿਆ ਇਹਦਾ, ਹਨਾ?
ਹਾਂ, ਕੱਦ ਕਾਠ ਬਹੁਤ ਜ਼ਿਆਦਾ।
ਠੀਕ ਹੈ, ਪਹਿਲੇ ਸੂਏ ਦੁੱਧ ਕਿੰਨਾ ਕੁ ਚੋਇਆ ਨੇ?
ਪਹਿਲੇ ਸੂਏ ਦਾ ਵੀਰੇ ਮਾਲਕਾਂ ਨੇ ਦੱਸਣਾ 32 33 ਲੀਟਰ ਦੁੱਧ ਚੋਇਆ ਹੋਇਆ ਇਹਦੇ ਥਾਂ।
ਆਪਣੇ ਕੋਲ ਕਿੰਨੇ ਟਾਈਮ ਤੋਂ ਆਏ?
ਆਪਣੇ ਕੋਲੇ ਤਾਂ ਵੀਰੇ ਇਹ ਹੋ ਗਿਆ ਮੰਨ ਕੇ ਚੱਲ ਵੀ ਸਾਲ ਤੋਂ ਉੱਪਰ ਹੋ ਗਿਆ।
ਠੀਕ ਹੈ, ਆਪਾਂ ਮੰਨ ਕੇ ਚੱਲੋ ਸੂਈ ਵੀ ਥੋੜੀ ਤੋਕੜ ਹੋਈ ਲੈਤੀ।
ਆਪਾਂ ਤੋਕੜ ਹੋਈ ਲਿਆਂਦੀ ਤੀ ਕਿਸੇ ਫਾਰਮਰ ਤੋਂ।
ਠੀਕ ਹੈ, ਫਾਰਮ ਦੇ ਵਿੱਚੋਂ ਖਰੀਦੀ ਸੀ ਆਪਾਂ।
ਉਹ ਉੱਥੇ ਉਹ ਵੱਡਾ ਉਹਨੇ ਵੇਚੀ ਤੀ ਬਾਈ ਨੇ, ਕਹਿੰਦਾ ਵੀ ਰਹਿ ਨਹੀਂ ਰਹੀ, ਕਹਿੰਦਾ ਵੀ ਤੂੰ ਲੈ ਜਾ ਮੈਨੂੰ, ਕਹਿੰਦਾ ਵੀ ਗਾਈ ਵਧੀਆ, ਕਹਿੰਦਾ ਜੇ ਤੇਰੇ ਕੋਲ ਰਹੇਗੀ ਤਾਂ ਕਹਿੰਦਾ ਵੀ ਮੇਰੇ ਪੈਸਿਆਂ ਦੀ ਨਹੀਂ, ਕਹਿੰਦਾ ਭਈ ਮੇਰੇ ਕੋਲੇ ਤਾਂ ਰਹੀ ਨਹੀਂ, ਮੈਂ ਜ਼ੋਰ ਬਹੁਤ ਲਾ ਲਿਆ।
ਠੀਕ ਹੈ। ਠੀਕ ਹੈ, ਉਹ ਬੰਦੇ ਕੋਲ ਰਹੀ ਨਹੀਂ, ਤੂੰ ਲੈ ਕੇ ਫਿਰ ਮਿਹਨਤ ਕਰ ਲਈਏ ਤੇ ਰਾਸ ਆ ਗਈ ਹੈ।
ਉਹ ਰਹੀ ਨਹੀਂ ਉਹਦੇ ਕੋਲ। ਹਾਂ, ਮੈਂ ਇਹਨੂੰ ਪਾਊਡਰ ਮਿਲਣ ਮਿਕਸਚਰ ਵਗੈਰਾ ਇਹੋ ਜਿਹੇ ਬਹੁਤ ਪਾਏ ਵੀਰੇ, 20-25 ਕਿੱਲੋ ਪਾਊਡਰ ਚਾਰਿਆ ਉਹਦੇ ਨਾਲ ਇਹ ਚੌਥੇ ਪੰਜਵੇਂ ਮਹੀਨੇ ਬਾਅਦ ਰਹੀ ਦੀ ਆ।
ਠੀਕ ਹੈ। ਠੀਕ ਹੈ, ਦੁੱਧ ਫਿਰ ਉਦੋਂ ਜਦੋਂ ਆਪਾਂ ਖਰੀਦਿਆ ਕਿੰਨਾ ਕੁ ਸੀਗਾ ਉਦੋਂ ਥੱਲੇ ਦੇ?
ਉਦੋਂ ਦੁੱਧ ਦੇ ਥੱਲੇ ਵੀਰੇ ਉੱਥੋਂ ਲਿਆਂਦੀ ਤੀ ਜਦੋਂ ਆਪਾਂ 25-26 ਕਿੱਲੋ ਦੁੱਧ ਤੀ ਉਦੋਂ।
ਠੀਕ ਹੈ।
ਆਪਣੇ ਕੋਲੇ ਆਪਣੀ ਸੇਵਾ ਤੇ ਆਪਣੇ ਕੋਲੇ ਘੱਟ ਗਈ ਤੀ ਆ ਕੇ, ਆਪਣੇ ਕੋਲੇ ਚਾਰ ਵਗੈਰਾ ਮੰਨ ਕੇ ਚੱਲ ਘੱਟ ਸੀ, ਉਹਦਾ ਕਰਕੇ ਘੱਟ ਗਈ ਸੀ ਦੁੱਧ, ਮੁੜ ਕੇ ਆਪਣੇ ਕੋਲੇ 20 ਕਿੱਲੋ 22 ਕਿੱਲੋ ਦੁੱਧ ਦੇਈ ਗਈ।
ਠੀਕ ਹੈ। ਮੰਨ ਲਾ ਘੱਟੋ ਘੱਟ ਲਗਭਗ 10-11 ਮਹੀਨੇ ਦੀ ਸੂਈ ਵੀ ਸੀਗੀ ਜਦੋਂ ਲਿਆਂਦੀ ਹੈ, ਉਦੋਂ ਵੀ 20 ਕਿੱਲੋ ਦੁੱਧ ਦਿੰਦੀ ਰਹੀ ਹੈ।
ਹਾਂ, ਦਿੰਦੀ ਰਹੀ ਆ। ਹਾਂ,
ਤੇ ਹੁਣ ਡਰਾਈ ਕਰਨ ਨੂੰ ਟਾਈਮ ਕਿੰਨਾ ਕੁ ਹੋ ਗਿਆ ਇਹਨੂੰ?
ਡਰਾਈ ਕਰੀ ਨੂੰ ਨਾ ਵੀਰੇ 2.5 ਮਹੀਨੇ ਹੋ ਗਏ।
2.5 ਮਹੀਨੇ ਹੋ ਗਏ ਦੁੱਧ ਤੁਹਾਡੀ ਨੂੰ।
ਹਾਂ, ਹੁਣ ਵੀ ਤੁਸੀਂ ਕਹੇਗੇ ਮੰਨੋਗੇ ਗੱਪ, 15 ਕਿੱਲੋ ਦੁੱਧ ਤੋਂ ਛੱਡੀ ਆ, 15 ਕਿੱਲੋ ਦੁੱਧ ਦੇਈ ਜਾਂਦੀ ਸੀ।
ਠੀਕ ਹੈ, ਕਿਉਂਕਿ ਫਾਰਮ ਦੇ ਵਿੱਚ ਚੰਗੀ ਬਰੀਡ ਤਿਆਰ ਹੋਈ ਵੀ ਸੀਗੀ, ਪਰ ਤੂੰ ਇਹਤੇ ਮਿਹਨਤ ਕਰ ਲਈ, ਤਿਆਰ ਹੋ ਗਈ ਵਧੀਆ।
ਹਾਂ ਹਾਂ,
ਤੇ ਹੁਣ ਸੀਮਨ ਕਿਹੜਾ ਲਵਾਇਆ ਇਹਦੇ?
ਸੀਮਨ ਇਹਦੇ ਵੀਰੇ 6 ਹੀ ਕਰਾਇਆ ਹੋਇਆ ਹੈਗਾ। ਉਹ ਸੀਮਨ ਦਾ ਆਪਾਂ ਨੂੰ ਇੰਨਾ ਪਤਾ ਨਹੀਂ, 6 ਸੀਮਨ ਆਪਣੇ ਕੋਲੇ ਉਹ ਪਿਆ ਗਾ ਸਿੱਕਾ, ਉਹ ਦੇ ਦਾਂਗੇ ਕਿਸੇ ਨੂੰ।
ਸਿੱਕਾ ਹੈਗਾ। ਅੱਛਾ, ਉਹ ਵੱਛੀ ਵਾਲਾ ਟੀਕਾ ਭਰਾਇਆ ਵਾ।
ਬੱਸੀ ਵਾਲਾ ਟੀਕਾ ਭਰਾਇਆ ਹੋਇਆ।
ਐਵੇਂ ਕਹਿੰਦੇ ਰਮਾਂਡਾ ਫਰਾਡਾ, ਕੋਈ ਪਤਾ ਨਹੀਂ ਕਿਹੜਾ, ਉਹ ਸਿੱਕੇ ਤੇ ਲਿਖਿਆ ਵਾ ਹੈ।
ਨਹੀਂ, HF ਦਾ ਪਿਓਰ ਵੀਰੇ ਊਂ ਵੀ।
ਠੀਕ ਹੈ, ਪਿਓਰ HF ਦਾ।
ਹਾਂ,
ਠੀਕ ਹੈ, ਹੁਣ ਦਿਨ ਕਿਆ ਕੁ ਲੈਂਦੀ ਹੈ ਇਹ?
ਇਹ ਦਿਨ ਇਹਦੇ ਅੱਜ ਇੱਕ ਹਫ਼ਤਾ ਰਹਿ ਗਿਆ ਪੂਰਾ, ਇਹਦੇ 27 ਤਰੀਕ ਨੂੰ ਦਿਨ ਪੂਰੇ।
ਇੱਕ ਹਫ਼ਤਾ ਬਾਕੀ। ਠੀਕ ਹੈ, ਮੰਨ ਕੇ ਚੱਲੇ ਵੀ ਮਾਲਕਾਂ ਕੋਲੇ ਪਹਿਲੇ ਸੂਏ ਇਹ ਦੁੱਧ 27-28 ਕਿੱਲੋ ਵਾਂਗੂ ਤਾਜ਼ਾ ਦਿੱਤਾ ਵਾ ਸੀਗਾ,
ਹਾਂ ਨਾ, 30-32 ਕਿੱਲੋ ਕਿਹਾ ਸੀ ਉਹਨਾਂ ਨੇ।
ਵੀ 30 ਕਿੱਲੋ, ਕਿਉਂਕਿ 20-22 ਕਿੱਲੋ ਤੇਰੇ ਕੋਲੇ ਦੇਈ ਗਈ ਆ।
ਹਾਂ, ਮੇਰੇ ਕੋਲੇ ਆਮ ਹੀ ਤੋਕੜ ਦੀ ਜਾਵੇ 10-11 ਮਹੀਨਿਆਂ ਦੀ।
ਠੀਕ ਹੈ, ਫਿਰ ਐਤਕੀ ਅੰਦਾਜ਼ਾ ਲਾ ਸਕੇ ਦੁੱਧ ਫਿਰ ਕਿੱਥੇ ਕੁ ਜਾ ਵੜੂਗੀ ਇਹ?
ਹਾਂ, ਐਤਕੀ ਤਾਂ ਵੀਰੇ ਹੁਣ ਦੇਖੋ ਵੀ ਦੁੱਧ ਵਧੀਆ ਹੀ ਦੇਊਗੀ ਐਤਕੀ ਤਾਂ। ਦੂਜੇ ਸੂਏ ਇੱਕ ਦੀ ਬਰਾ ਭੰਨ ਗਈ ਵਿੱਚ ਦੀ, ਬਰਾ ਭੰਨਣ ਕਰਕੇ ਵੀ ਤੁਸੀਂ ਤਾਂ ਹਿਸਾਬ ਲਾ ਲਓ ਵੀ ਦੁੱਧ 35 36 38 ਲੀਟਰ ਤੇ ਤਾਂ ਜਾਊਗੀ।
ਠੀਕ ਹੈ, ਵੀ ਮੌਸਮ ਹਿਸਾਬ ਨਾਲ ਵੀ 34 35 ਕਿੱਲੋ ਵਾਲੀ ਬੈੜ ਹੈਗੀ ਆ।
ਹਾਂ, 34 35 ਤਾਂ ਵੀਰੇ ਦੇਈ ਜਾਊਗੀ ਮੌਜ ਨਾਲ।
ਤੇ ਥਣ ਤੁਹਾਨੂੰ ਚਾਰੇ ਓਕੇ ਜੋ ਡਰਾਈ ਛੱਡੀ ਆਪਾਂ?
ਜਮਾ ਓਕੇ ਨੇ ਵੀਰੇ, ਟੂਪਾਂ ਭਰਾਈਆਂ ਸੀ ਡਾਕਟਰ ਤੋਂ ਚਾਰੇ ਥਣਾਂ 'ਚ।
ਠੀਕ ਹੈ,
ਉਹਨੂੰ ਵੀ ਦੱਸਿਆ ਸੀ ਡਾਕਟਰ ਸਾਹਿਬ ਨੂੰ ਵੀ ਇਹ ਰਹਿ ਵੀ ਮੰਨ ਕੇ ਚਲੋ ਵੀ ਥਣਾਂ ਅੱਗੇ ਵੀ ਦੁੱਧ ਘੱਟ ਨਹੀਂ ਰਹੀ।
ਠੀਕ ਹੈ,
ਡਾਕਟਰ ਨੇ ਸਾਰਾ ਕੁਝ ਕਰਾਇਆ ਤੇ ਉਸੇ ਨੇ ਟੂਪਾਂ ਭਰੀਆਂ ਸੀ ਸਾਰੇ।
ਠੀਕ ਹੈ। ਹੁਣ ਦਿਨ ਰਹਿ ਗਿਆ ਹਫ਼ਤਾ ਸੂਣ ਚ ਇਹਦਾ, ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਹੁਣ ਆਪਾਂ?
ਹਫ਼ਤਾ ਰਹਿ ਗਿਆ। ਹਾਂ, ਮੁੱਲ ਵਾੜੀ ਇਹਦਾ ਵੀਰੇ 1,35,000, ਮਾਣ ਤਾਣ ਕਰਦਾ।
ਮਾਨਦਾਨ ਹੋ ਜਾਊਗਾ। ਠੀਕ ਹੈ, ਤੋਰੀਂ ਬਾਹਰ ਨੂੰ ਇਹਨੂੰ। ਸੋ ਵੀਰੇ ਹਿਸਟਰੀ ਆਪਾਂ ਸਾਰੀ ਇਹਦੀ ਦੱਸਤੀ। ਫਾਰਮ ਦੇ ਵਿੱਚੋਂ ਬੈੜ ਆਈ ਵੀ ਹੈ, ਲਗਭਗ ਸਾਲ ਦੇ ਆਸ-ਪਾਸ ਦੀ ਸੂਈ ਵੀ ਸੀਗੀ ਜਦੋਂ ਵੀਰ ਨੇ ਖਰੀਦੀ ਹੈ। ਮਿਹਨਤ ਕਰਕੇ ਗੱਭਣ ਕਰ ਲਈ, ਹੁਣ ਸੂਣ ਦੇ ਵਿੱਚ ਇਹਦਾ ਇੱਕ ਹਫ਼ਤਾ ਬਾਕੀ ਪਿਆ। ਬੈੜ ਪੂਰੀ ਬਰੀਡ ਦੇ ਵਿੱਚ ਆ ਤੇ ਲੇਵਾ ਵਗੈਰਾ ਦੇਖੋ, ਭਲਾ ਭੁਲਾ ਪਾਉਣ ਲੱਗ ਗਈ ਥੋੜ੍ਹੀਆਂ। ਦੂਜਾ ਸੂਆ ਹੁਣੇ ਸੂੰਦੀ ਪਈ ਆ। ਤੇ ਆਪਾਂ ਫਿਰ ਮਸ਼ੀਨੀ ਚੋਂਦੇ ਸੀ ਕਿ ਹੱਥੀਂ ਚੋਂਦੇ ਸੀ ਇਹਨੂੰ?
ਨਹੀਂ ਵੀਰੇ, ਤਾਂ ਹੀ ਵੇਚਦਾ, ਨਹੀਂ ਵੇਚਦੇ ਵੀ ਨਹੀਂ ਸੀ, ਮਸ਼ੀਨ ਨਹੀਂ ਕਰਕੇ ਮਸ਼ੀਨ ਨਹੀਂ ਹੈਗੀ, ਆਪਾਂ ਹੱਥੀਂ ਚੋਂਦੇ ਹਾਂ ਵੀ ਆਪਾਂ ਤੋਂ ਚੋਈ ਨਹੀਂ ਜਾਂਦੀ,
ਠੀਕ ਹੈ, ਫਿਰ ਇੰਨਾ ਦੁੱਧ 34 35 ਕਿੱਲੋ ਦੁੱਧ ਚੋਣਾ ਔਖਾ ਹੋ ਜੂ ਫਿਰ ਐਤਕੀ।
ਔਖਾ ਹੋ ਜਾਊਗਾ ਜੀ। ਥਣ ਛੋਟੇ ਨੇ ਜੀ, ਮਸ਼ੀਨੀ ਵਾਲੇ ਨੇ ਥਣ।
ਠੀਕ ਹੈ, ਤੇ ਪਰ ਆਪਾਂ ਚੋਂਦੇ ਨਾ ਹੱਥਾਂ ਨਾਲ ਵੀ ਰਹੇ ਹਾਂ ਹਨਾ।
ਦਿਖਾ ਦਿਓ ਨੇੜੇ ਕਰਕੇ। ਹਾਂ, ਚੋਣੇ ਹੱਥਾਂ ਨਾਲ ਹੀ ਰਹੇ ਅਸੀਂ,
ਠੀਕ ਹੈ, ਥਣ ਥੁਣ ਜਮਾ ਓਕੇ ਆ, ਤੋਰੀ ਬਾਹਰ ਨੂੰ ਲੰਬੀ ਹੋਰ।
ਜਮਾ ਓਕੇ ਨੇ ਥਣ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ 34 35 ਕਿੱਲੋ ਦੁੱਧ ਪਾਉਣ ਵਾਲੀ ਵਹਿੜ ਆ। ਇੱਕ ਤਾਂ ਹੁੰਦੀ ਕਹਿਣ ਵਾਲੀ ਗੱਲ, ਹਿਸਟਰੀ ਆਪਾਂ ਸਾਰੀ ਇਹਦੀ ਦੱਸਤੀ। ਵਹਿੜ ਬਹੁਤ ਵੱਡੀ ਆ, ਫੁੱਲ ਸਾਈਜ਼ ਆ, ਚੰਗੀ ਬਰੀਡ ਦੇ ਵਿੱਚ ਆ। ਦੂਜਾ ਸੂਆ ਸੂਣ ਦੀ ਖਾਤਰ ਇਹਦਾ ਇੱਕ ਹਫ਼ਤਾ ਬਾਕੀ ਰਹਿ ਗਿਆ। 1,35,000 ਰੁਪਇਆ ਕੀਮਤ ਆ। ਲੈ ਚੱਲ ਉੱਥੇ ਲੈ ਚੱਲ। 1,35,000 ਰੁਪਇਆ ਕੀਮਤ ਆ, ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ, ਹਫ਼ਤਾ ਕੁ ਬਾਕੀ ਆ। ਦੂਸਰਾ ਸੂਆ ਜੇ ਇਹਨਾਂ ਨੂੰ ਸੂੰਦੀ ਪਿਆ, ਮੰਨਣ ਨੂੰ ਬੋਡੀ ਵੇਟ ਦੇਖ ਕੇ ਭਾਵੇਂ ਤੀਜਾ ਦਸਵਾਂ ਕੁਛ ਮਰਜ਼ੀ ਮੰਨੀ ਚੱਲਿਓ, ਤੇ ਪਰ ਜੈਨੂਅਨ ਸੂੰਦੀ ਦੂਜਾ ਸੂਆ ਗਾ। ਸੈਕਸਡ ਸੀਮਨ ਲੱਗਿਆ ਉਹ ਵੱਛੀ ਵਾਲਾ, ਉਹ ਵੀ ਸਟਰਾ ਤੁਹਾਨੂੰ ਦਿਖਾ ਦੂਗਾ ਜਿਹੜਾ ਕੋਈ ਵੀਰ ਆਊਗਾ ਵੀ ਕਿਹੜਾ ਇਹਦੇ ਸੀਮਨ ਲੱਗਿਆ ਵਾ, ਤੇ 85 ਤੋਂ 90% ਚਾਂਸ ਆਪਾਂ ਵੱਛੀ ਵਾਲੇ ਮੰਨ ਸਕਦੇ ਹਾਂ। ਸੋ ਥਣ ਦੇਖੋ ਨੇੜੇ ਤੋਂ ਸੋਹਣੇ ਸਾਫ ਸੁਥਰੇ। ਸੋ ਪਿੰਡ ਕੋਟ ਦੋਨਾ ਵਾਹਿਗੁਰੂਪੁਰਾ ਕੋਠੇ ਪੈਂਦੇ ਹੈਗੇ। ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ।
62806 25844।
ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।